ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਫਾਰਮ ਐਂਡ ਯੂਟਿਊਬਰ ਤੇ ਜੀ। ਅੱਜ ਦੀ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਮੱਕੀ ਬਸ ਉਵੇਂ ਤਾਂ ਵੱਢ ਹੀ ਦਿੱਤੀ ਆਪਾਂ ਸਾਰੀ, ਥੋੜੀ ਬਹੁਤ ਰਹਿ ਗਈ ਸੀਗੀ। ਸਾਨੂੰ ਐ ਸੀ ਵਾਹਣ ਵਿਹਲਾ ਪਿਆ, ਹੁਣ ਤਿਆਰ ਕਰ ਦਈਏ। ਊਂ ਵੀ ਝੋਨਾ ਝੋਨਾ ਵੱਢ ਲਿਆ, ਡੇਢ ਦੋ ਕਿੱਲੇ ਥਾਂ ਹੀ ਰਹਿ ਗਿਆ, ਬਾਕੀ ਸਾਰਾ ਆਪਣਾ ਹੋ ਗਿਆ ਨੱਕੀ। ਵਧੀਆ ਝੋਨਾ ਹੋ ਗਿਆ, ਜਿੰਨਾ ਹੋ ਗਿਆ ਪਰਮਾਤਮਾ ਦੀ ਰਜ਼ਾ 'ਚ ਰਾਜੀ ਹੈ, ਸੈਟੀਸਫਾਈ ਹੈ। ਵਧੀਆ ਚੰਗੇ ਥਾਂ ਤੇ ਲਾਵੇ, ਹਰ ਇੱਕ ਨੂੰ ਹੀ ਦੇਵੇ ਪਰਮਾਤਮਾ, ਇਹੀ ਦੁਆ ਕਰਦੇ ਆ। ਚੰਗ ਸਾਰੇ ਕਿਸਾਨਾਂ ਭਰਾਵਾਂ ਦਾ ਵਧੀਆ ਖੇਤੀਬਾੜੀ ਸਾਰਾ ਕੁਝ ਵਧੀਆ ਹੋਣ, ਤੰਦਰੁਸਤੀ ਦੇਵੇ ਪਰਮਾਤਮਾ। ਫਸਲ ਥੋੜੀ ਹੋ ਜੇ ਕੋਈ ਦਿੱਕਤ ਨਹੀਂ, ਚੰਗੇ ਥਾਂ ਤੇ ਲੱਗ ਜੇ, ਤੰਦਰੁਸਤੀ ਦੇਵੇ, ਬਿਮਾਰੀਆਂ ਸ਼ਮਾਰੀਆਂ ਤੋਂ ਬਚਾਈ ਰੱਖੇ ਪਰਮਾਤਮਾ। ਬਸ ਸਕੂਨ ਮਿਲਦਾ ਰਹੇ ਜ਼ਿੰਦਗੀ 'ਚ, ਆਹੀ ਹੈ, ਇਦੂ ਵੱਧ ਹੋਰ ਕੁਝ ਵੀ ਨਹੀਂਗਾ। ਜਿੱਥੇ ਮਰਜ਼ੀ ਭੱਜ ਲਓ ਜੇ। ਤੇ ਹਮੇਸ਼ਾ ਪੋਜ਼ੀਟਿਵ ਰਿਹਾ ਕਰੋ, ਨੈਗੇਟਿਵ ਚੀਜ਼ਾਂ ਤੋਂ ਦੂਰ ਰਿਹਾ ਕਰੋ, ਨੈਗੇਟਿਵ ਬੰਦਿਆਂ ਤੋਂ ਦੂਰ ਰਿਹਾ ਕਰੋ। ਆ ਜਾਂਦੀਆਂ ਹਰ ਇੱਕ ਦੀ ਜ਼ਿੰਦਗੀ 'ਚ ਨੈਗੇਟਿਵ ਚੀਜ਼ਾਂ, ਕੋਈ ਵੱਡੀ ਗੱਲ ਨਹੀਂ, ਕੁਛ ਟਾਈਮ ਲਈ ਆਉਂਦੀਆਂ, ਥੋੜ੍ਹਾ ਬਹੁਤ ਇਗਨੋਰ ਕਰ ਦਿਆ ਕਰੋ। ਉਹ ਵੀ ਜਿਵੇਂ ਜਿਵੇਂ ਤੁਸੀਂ ਇਗਨੋਰ ਕਰਦੇ ਜਾਓਗੇ, ਉਹ ਆਪੇ ਹਟਦੀਆਂ ਜਾਣਗੀਆਂ। ਤੇ ਦਿਖਾਉਣੇ ਆ ਤੁਹਾਨੂੰ ਚੰਗੀਆਂ ਗੱਲਾਂ ਵੀ ਸਿਖਾਵਾਂਗੇ ਤੇ ਤੁਹਾਡੇ ਤੋਂ ਵੀ ਸਿੱਖਾਂਗੇ। ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਦੀਆਂ ਲੱਗਦੀਆਂ ਸਾਡੀਆਂ ਗੱਲਾਂ, ਤੇ ਤੁਸੀਂ ਵੀ ਸਾਨੂੰ ਕੋਈ ਚੰਗੀਆਂ ਚੀਜ਼ਾਂ ਦਾ ਸੁਝਾਅ ਦਿਓ ਵੀ ਕਿਹੋ ਜਿਹੀਆਂ ਅਸੀਂ ਵੀਡੀਓ ਪਾਇਆ ਕਰੀਏ, ਕਿਵੇਂ ਦੇ ਲੱਗਦੇ ਆ ਵੀਡੀਓ, ਸਾਰੀਆਂ ਚੀਜ਼ਾਂ ਦੱਸਿਆ ਕਰੋ ਵਧੀਆ। ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਹੋ ਤੇ ਸਾਨੂੰ ਹੋਰ ਜ਼ਿਆਦਾ ਮੋਟੀਵੇਸ਼ਨ ਮਿਲਦਾ ਹੈ ਵੀ ਅਸੀਂ ਵੀ ਵੀਡੀਓ ਪਾਈਏ। ਆਪਣੀ ਵੀਡੀਓ ਨੂੰ ਦੇਖਣ ਲਈ ਬਹੁਤ ਭਰਾ ਆਪਣੇ ਕਿਸਾਨ ਭਰਾ ਜਾਂ ਸਾਰੇ ਜਿੰਨੇ ਵੀ ਪੜ੍ਹਨ ਲਿਖਣ ਵਾਲੇ ਮੁੰਡੇ ਤੇ ਦੇਖਦੇ ਐ। ਤੇ ਖੇਤੀ ਬਹੁਤ ਵਧੀਆ ਮਿੱਤਰੋ, ਤੇ ਹਮੇਸ਼ਾ ਸ਼ੌਂਕ ਨਾਲ ਹੀ ਕਰਿਆ ਕਰੋ ਤੇ ਬੜਾ ਨਜ਼ਾਰਾ ਆਉਂਦਾ ਹੈਗਾ ਜਦੋਂ ਆਪਾਂ ਵਾਹਣ ਵਾਹੁੰਦੇ ਆ, ਟਰੈਕਟਰਾਂ ਦੇ ਡੈਕ ਵੀ ਸੁਣਦੇ ਆ ਤੇ ਹੋਰ ਵੀ ਕੱਸੀ ਮਤਲਬ ਕਈਆਂ ਦਾ ਕੰਮ ਵੀ ਕਰਦੇ ਆ ਜਿੱਥੇ ਜ਼ੋਰ ਲੱਗਦਾ ਹੈਗਾ। ਤੇ ਵਧੀਆ ਥੱਕ ਹਾਰ ਕੇ ਜਦੋਂ ਸ਼ਾਮ ਦੀ ਰੋਟੀ ਖਾਂਦੇ ਆ, ਬੜਾ ਸਕੂਨ ਮਿਲਦਾ ਹੈਗਾ। ਇਹ ਧੰਦਾ ਸਭ ਤੋਂ ਬੈਸਟ ਹੈ। ਜਿਹੜੇ ਲੋਕੀ ਕਹਿ ਦਿੰਦੇ ਆ ਵੀ ਇਹ 'ਚ ਤਾਂ ਘਾਟਾ ਐਂ ਆ, ਠੀਕ ਹੈ, ਕੁਛ ਚੀਜ਼ਾਂ 'ਚ ਹੈਗਾ ਘਾਟਾ, ਮੰਨਦੇ, ਹਰ ਇੱਕ ਚੀਜ਼ 'ਚ ਹੁੰਦਾ ਐਵੇਂ ਤਾਂ, ਪਰ ਕੰਮ ਸਾਰੇ ਵਧੀਆ ਹੁੰਦੇ ਆ। ਖੇਤੀ ਦਾ ਬੈਸਟ ਕੰਮ ਹੈ। ਜਿਹਨੂੰ ਲੋਕ ਕਹਿ ਦਿੰਦੇ ਆ ਵੀ ਖੇਤੀ 'ਚ ਤਾਂ ਕੀ ਹੈ, ਇੱਕ ਦੂਜੇ ਨੂੰ ਕਹਿੰਦੇ ਰਹਿੰਦੇ ਜਵਾਕਾਂ ਨੂੰ ਵੀ ਯਾਰ ਤੁਹਾਡਾ ਮੁੰਡਾ ਤਾਂ ਖੇਤੀ ਕਰਦਾ ਹੈ, ਕੋਈ ਵਧੀਆ ਨਹੀਂ, ਕੋਈ ਹੋਰ ਕਰ ਲਓ। ਠੀਕ ਹੈ, ਪਲੱਸ 'ਚ ਕਰ ਲਓ ਖੇਤੀ 'ਚ, ਕੋਈ ਮਾੜੀ ਗੱਲ ਨਹੀਂ, ਜੇ ਤੁਸੀਂ ਕਰ ਵੀ ਰਹੇ ਹੋ ਬੈਟਰ ਹੈ, ਵੈਲ ਐਂਡ ਗੁੱਡ ਹੈ। ਤੇ ਖੇਤੀ ਨੂੰ ਮਾੜਾ ਕਹਿ ਕੇ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇਹ ਆਪਾਂ ਨੂੰ ਰੋਜ਼ ਰੋਟੀ ਖਵਾਉਂਦੀ ਹੈ। ਤੇ ਜੇ ਆਪਾਂ ਨੌਕਰੀ ਜੋਬ ਕੁਛ ਵੀ ਕਰ ਰਹੇ ਹਾਂ ਤਾਂ ਉਹ ਕਿਸਾਨ ਹੀ ਆਪਾਂ ਨੂੰ ਪੈਦਾ ਕਰ ਕਰਕੇ ਚੀਜ਼ਾਂ ਵਧੀਆ ਦਿੰਦੇ ਆ। ਇਸ ਤੋਂ ਚੰਗਾ ਵੀ ਆਪਣੇ ਕੋਲ ਖੇਤੀ ਹੈਗੀ ਤਾਂ ਆਪਾਂ ਆਪਦੀਆਂ ਔਰਗੈਨਿਕ ਚੀਜ਼ਾਂ ਲਾਈਏ, ਸਬਜ਼ੀਆਂ ਲਾਈਏ, ਹਰ ਇੱਕ ਚੀਜ਼ ਲਾਈਏ ਤਾਂ ਬਹੁਤ ਫਾਇਦੇ ਹੈ। ਪਸ਼ੂ ਵੀ ਹੁਣ ਤਾਂ ਬਹੁਤ ਕਿਸਾਨ ਭਰਾ ਪਸ਼ੂਆਂ ਨੂੰ ਵੀ ਘਟਾ ਦਿੱਤਾ ਹੈ, ਤੇ ਠੀਕ ਹੈ, ਚਲੋ ਕਿਤੇ ਹੱਦ ਤਾਈਂ ਆਪਾਂ ਨੂੰ ਘਟਾਉਣੇ ਵੀ ਜ਼ਰੂਰੀ ਹੈ। ਪਹਿਲਾਂ ਆਪਾਂ ਜ਼ਿਆਦਾ ਰੱਖਦੇ ਹੁੰਦੇ ਸੀ ਪਸ਼ੂ, ਉਹਦੇ ਕੰਪੈਰੀਜ਼ਨ 'ਚ ਹੁਣ ਨਹੀਂ ਇੰਨਾ ਕੰਮ ਹੁੰਦਾ ਗਾ। ਉਸ ਹਿਸਾਬ 'ਤੇ ਆਪਾਂ ਨੂੰ ਰੱਖਣੇ ਜ਼ਰੂਰ ਚਾਹੀਦੇ ਹੈ, ਪਰ ਨਜਾਇਜ਼ ਰੱਖਣੇ। ਚਲੋ ਕਿਸੇ ਨੂੰ ਸ਼ੌਂਕ ਵੀ ਹੈਗਾ, ਜਿਵੇਂ ਡੇਅਰੀ ਫਾਰਮ ਹੈ, ਉਹ ਚੀਜ਼ਾਂ ਪਲੱਸ 'ਚ ਹੈ, ਕਿਉਂਕਿ ਇਨਕਮ ਦੇ ਸੋਰਸ ਵੀ ਬਹੁਤ ਹੈ ਅੱਜ ਦੇ ਟਾਈਮ 'ਚ। ਤਾਂ ਤੁਸੀਂ ਵਧੀਆ ਪਸ਼ੂ ਰੱਖ ਕੇ ਇੱਕ ਵਧੀਆ ਇਨਕਮ ਸੋਰਸ ਵੀ, ਇਹ ਵੀ ਇੱਕ ਖੇਤੀ ਨਾਲ ਜੁੜਿਆ ਕਿੱਤਾ ਹੈ, ਇਹ ਵੀ ਆਪਾਂ ਕਰ ਸਕਦੇ ਹਾਂ, ਆਪ ਸੈਲਫ ਇੰਪਲੋਇਡ ਬਣ ਸਕਦੇ ਹਾਂ। ਬਹੁਤ ਵਧੀਆ ਨੌਕਰੀ ਲੱਗਣ ਨੂੰ ਦੇਖ ਕੇ ਤੇ ਬਹੁਤ ਬੈਟਰ ਹੈ ਜੇ ਆਪਾਂ ਇਹ ਚੀਜ਼ਾਂ ਦੇ ਵਿੱਚ ਇੱਕ ਵਾਰ ਆਪਣਾ ਹੱਥ ਜੱਚ ਗਿਆ, ਚੀਜ਼ਾਂ ਦੀ ਸਮਝ ਆ ਗਈ, ਤਾਂ ਇਹ ਵੀ ਬੈਟਰ ਹੀ ਹੈ ਚੀਜ਼ਾਂ। ਤੇ ਦਿਖਾਉਣੇ ਆ ਫਿਰ ਤੁਹਾਨੂੰ ਸਾਰਾ ਵਲੌਗ, ਗੱਲਾਂ ਬਹੁਤ ਕਰ ਲੈਂਦੇ ਆਪਾਂ। ਹਾਂਜੀ, ਆਪਾਂ ਦੋ ਵਾਰ ਦੋ ਤੇ ਮਾਰਦੇ ਸੀ, ਪੂਰਾ ਐ ਵਧੀਆ ਪੀਕ ਹੀ ਬਣਾਤਾ ਵਾਹਣ ਨੂੰ, ਪੂਰਾ ਵਧੀਆ ਥੱਲੋਂ ਪੱਟਦਾ ਵਾਹਣ ਆਪਣਾ ਸਾਰਾ, ਤੇ ਬਹੁਤ ਵਧੀਆ ਬਣ ਗਿਆ। ਮੱਕੀ ਸੀਗੀ, ਮੱਕੀ ਵੀ ਐਤਕੀ ਆਪਾਂ ਤਾਂ ਛੇਤੀ ਚਾਰਤੀ ਆ, ਮੌਸਮ ਜਿਹਨੇ ਥੋੜੀ ਖਰਾਬ ਕਰਤੀ ਸੀ, ਸਾਰੀ ਡਿੱਗ ਗਈ, ਮੀਂਹ ਨੇ ਹਨੇਰੀਆਂ ਨੇ ਖਰਾਬ ਕਰਤੀ, ਇਹਦੇ ਕਰਕੇ ਛੇਤੀ ਛੇਤੀ ਅਸੀਂ ਵੱਢਤੀ ਤੇ ਹੁਣ ਜਮੀ ਦੀ ਤਿਆਰੀ ਹੈ ਜੀ। ਵੈਸੇ ਤਾਂ ਜਮੀ ਵੱਢਣੀ ਔਖੀ ਆ ਸਿਆਲਾਂ 'ਚ, ਮੱਕੀ ਵਾਲਾ ਕੰਮ ਵਧੀਆ, ਉਵੇਂ ਤਾਂ ਪਸ਼ੂਆਂ ਨੂੰ ਵੀ ਵਧੀਆ ਮੱਕੀ ਵੱਢ ਵੀ ਮਿੰਟ ਜਿਹੇ 'ਚ ਲੈਂਦਾ ਸੀਗਾ, ਪਰ ਹੁਣ ਜਮੀ 'ਚ ਲਾਉਣਾ ਪਿਆ ਕਰੂ ਘੰਟਾ ਡੇਢ ਘੰਟਾ, ਫੇਰ ਹੀ ਜਾ ਕੇ ਬਣਨੀ ਹੈ ਗੱਲ। ਬਸ ਹੁਣ ਫਾਈਨਲ ਸਟੇਜ ਤੇ ਆਏ ਬੈਠੇ ਹਾਂ ਅਸੀਂ। ਰੂਟਾਵੇਟਰ ਦਾ ਦੋ ਵਾਰ ਮਾਰ ਕੇ, ਇਹ ਤਾਂ ਇੱਕ ਵਾਰ ਨਾਲ ਹੀ ਕੰਮ ਵਧੀਆ ਚੱਲ ਜੇ, ਵੈਸੇ ਤਾਂ ਬਰੀਕ ਹੀ ਹੈ ਸਾਰਾ, ਡਲੀਆਂ ਡੁਲੀਆਂ ਹੈ ਨਹੀਂ ਗੀਆਂ, ਤੇ ਨਹੀਂ ਤਾਂ ਦੋ ਵਾਰ ਮਾਰ ਲਾਂਗੇ ਵੱਧੋ ਵੱਧ। ਕਿੰਨੀ ਕੁ ਤਾਂ ਜਗ੍ਹਾ ਹੈਗੀ ਹੈ, ਤਿੰਨ ਦੋ ਕਨਾਲਾਂ ਥਾਂ ਮਸਾਂ ਹੋਊਗੀ। ਕੀ ਤਾਂ ਆਪਾਂ ਜਵਾਰ ਜੀ ਵੀ ਆ, ਦੂਜੀ ਵਾਰ ਤੀਜੀ ਵਾਰ ਹੀ ਹੋ ਗਈ ਉਵੇਂ ਤਾਂ ਫੋਟ, ਤੇ ਉਦੋਂ ਤਾਂ ਐ ਲੱਗਦਾ ਸੀਗਾ ਵੀ ਯਾਰ ਨਹੀਂ ਹੋਣੀ, ਇਹਨੂੰ ਛੱਡੋ ਪਰੇ ਖੜਾ ਇਹਦਾ, ਤੇ ਪਰ ਉਵੇਂ ਛੱਡਤੀ ਵੀ ਚੱਲੀ ਜਾਊ, ਦੇਖੀ ਜਾਊ, ਜੇ ਹੋਊਗੀ ਤਾਂ ਠੀਕ ਹੈ, ਤਾਂ ਬਹੁਤ ਹੀ ਵਧੀਆ ਹੋਊਗੀ। ਮੈਨੂੰ ਲੱਗਦਾ ਹੋਊ ਇਹਦਾ ਗਿਆਰਾਂ ਬਾਰਾਂ ਫੁੱਟ ਕੱਦ ਆਰਾਮ ਨਾਲ ਹੀ। ਬਾਬੇ ਆਪਾਂ ਨੂੰ ਹੁਣ ਸੁਹਾਗਾ ਮਾਰਨਾ ਪੈ ਗਿਆ, ਆਪਣਾ ਝੋਟਾ ਇੱਥੇ ਠੱਲ ਲਿਆ ਆਪਾਂ ਗਿਆਰਾਂ, ਇਹ ਅਸੀਂ ਮਾਰਾਂ। ਇੱਕ ਵਾਰ ਰੂਟਾਵੇਟਰ ਤਾਂ ਮਾਰਤਾ ਸੀਗਾ, ਹੁਣ ਉਹਦੇ ਮਗਰ ਜੋੜ ਲਿਆ ਸੀ ਸੁਹਾਗਾ ਗਿਆਰਾਂ, ਵਾਰੀ ਵਾਰੀ ਕੱਢਣ ਨਾਲੋਂ ਤਾਂ ਇਹਦੇ ਨਾਲ। ਆਹ ਵੇਖੋ ਕਿੰਨਾ ਘੈਂਟ ਲੱਗ ਰਿਹਾ ਟਰੈਕਟਰ। ਛਤਰੀ ਛਤਰੀ ਲਾਈ ਹੈ, ਕਿਉਂਕਿ ਇਹ ਜਿਹੜਾ ਪੰਜ ਰੁਪਈਆਂ ਵਾਲਾ ਨੋਟ ਹੈ ਨਾ, ਉਸ ਤੇ ਵੀ ਫੋਟੋ ਹੁੰਦੀ ਸੀ ਆਹੀ ਸੀਨ 'ਚ ਜਮਾਂ। ਉਹ ਮਗਰਾੜ ਥੋੜ੍ਹਾ ਅਲੱਗ ਸੀ, ਉਹੀ ਚੀਜ਼ ਬਾਬੇ ਮਸ਼ਹੂਰ ਸੀ ਪੂਰੀ ਚੀਜ਼ ਇਹ ਵੀ, ਅੱਜ ਵੀ ਘੈਂਟ ਗੱਲਬਾਤ ਹੀ ਹੈ ਪੂਰੀ। ਬਹੁਤ ਪਿਆਰੀ ਲੁੱਕ ਵਿੱਚ ਬਣਾਇਆ ਟਰੈਕਟਰ ਇਹ ਵੀ, ਜੀ ਜਿਹਾ ਖੁਸ਼ ਹੋ ਜਾਂਦਾ ਟਰੈਕਟਰ ਦੇਖ ਕੇ ਤਾਂ। ਹੁਣ ਆਹ ਥਾਂ ਥੋੜਾ ਜਿਹਾ ਨਾ ਕਰਾਹਾ ਜਿਹਾ ਲਾਇਆ ਸੀਗਾ, ਉੱਚਾ ਨੀਵਾਂ ਜਿਹਾ ਸੀਗਾ, ਐਂ ਵੀ ਸੁਹਾਗੇ ਨਾਲ ਵਧੀਆ ਬਣ ਜੂ, ਫਿਰ ਰੂਟਾਵੇਟਰ ਮਾਰ ਦਾਂਗੇ।
ਵਧੀਆ ਪੱਧਰ ਜਿਹਾ ਹੋ ਜੂਗਾ ਵਾਹਣ, ਪਾਣੀ ਲਾਉਣਾ ਔਖਾ ਪਿਆ ਵੈਸੇ ਤਾਂ। ਇਸ ਤੇ ਕੰਪਿਊਟਰ ਕਰਾਹਾ ਲਵਾਇਆ ਹੀ ਹੈ ਬਹੁਤ ਸਾਲਾਂ ਤੋਂ, ਇੱਕ ਵਾਰ ਹੀ ਕੰਪਿਊਟਰ ਕਰਾਹਾ ਲਵਾਇਆ, ਵਧੀਆ ਬਣ ਗਿਆ ਵਾਹਣ ਹੋਵੇ ਤਾਂ। ਬਾਬੇ ਹੁਣ ਆਪਣੀ ਆ ਗਈ ਸਬਜ਼ੀ ਦੀ ਵਾਰੀ, ਮੂਲੀਆਂ ਤੋਂ ਕਰਦੇ ਹਾਂ ਸ਼ੁਰੂਆਤ। ਤੇ ਆਪਾਂ ਮਸ਼ੀਨ ਨਾਲ ਤਾਂ ਕੈਂਸਲ ਕਰਤਾ ਆਪਣਾ ਸੌਦਾ, ਤੇ ਛਿੜਕਣ ਵਾਲਾ ਕੰਮ ਹੀ ਵਧੀਆ ਹੈ, ਛਿੱਟਾ ਹੀ ਦੇ ਦੇਣਾ ਹੁਣ। ਦੇਖੋ ਜਮੀ ਦਾ ਛਿੱਟਾ ਦੇ ਦੇਣਾ ਹੁਣ ਆਪਾਂ ਸਾਰੇ ਹੀ, ਉਸ ਤੋਂ ਬਾਅਦ ਮਾਰ ਦੇਣਾ ਰੋਟਾਵੇਟਰ। ਤੇ ਆਹ ਬੱਟ ਹੈਗੀ ਐ, ਤੇ ਆਪਾਂ ਬੱਟ ਦੇ ਸਾਰੇ ਤੇ ਮੂਲੀਆਂ ਦਾ ਬੀਜ ਛਿੜਕਦਾ ਹੈ।
ਜੀ ਵਾਧੂ ਹੈ।
ਵੀ ਆਪਾਂ ਬੀਜ ਵਾਲਾ ਦਾ ਕੰਮ ਕਰਤਾ ਨੱਕੀ, ਮੂਲੀਆਂ ਦਾ ਬੀਜ ਆਪਾਂ ਸਾਰੀ ਵੱਟ ਤੇ ਛਿੜਕਦਾ, ਇੱਥੋਂ ਲੈ ਕੇ ਤੇ ਇੱਥੋਂ ਤੱਕ। ਹੁਣ ਆਪਣਾ ਟਰੈਕਟਰ ਆ ਗਿਆ ਜੀ, ਤੇ ਟਰੈਕਟਰ ਹੁਣ ਇੱਥੇ ਬਸ ਰੂਟਾਵੇਟਰ ਮਾਰ ਦੇਣਾ, ਬੀਜ ਆਪਾਂ ਸਾਰਾ ਪੂਰਾ ਸੰਘਣਾ ਕਰਕੇ ਛਿੜਕਦਾ, ਇਹਦੀ ਕਮੀ ਰਵੇ ਨਾ ਬੀਜ ਦੀ ਕਿਸੇ ਪਾਸੇ ਵੀ। ਹੁਣ ਰੂਟਾਵੇਟਰ ਚਲਾ ਦਾਂਗੇ ਤੇ ਕੰਮ ਹੋ ਜੂ ਨੱਕੀ। ਤੇ ਹੁਣ ਰਹਿਣ ਲਾਉਣ ਵਾਲੀ ਅੱਗ ਹੈ, ਤੇ ਆਪਾਂ ਅੱਗ ਲਾ ਦਾਂਗੇ। ਆਹ ਵੇਖ ਲਓ, ਆਪਣੀ ਸਬਜ਼ੀ ਵਾਲੀ ਵਾਹਨ ਚੋਂ ਇਕੱਠਾ ਹੋਇਆ ਸੀ ਕਚਰਾ। ਆ ਬਾਬੇ ਆਪਣੀ ਵਾਰੀ ਆ ਗਈ, ਉਹਦਾ ਗਿਆ ਝੋਟਾ ਉਧਰ। ਕੋਈ ਅੱਜ ਝੋਨਾ ਵੱਢਣਾ, ਫੋਨ ਆ ਗਿਆ ਮਸ਼ੀਨ ਵਾਲਿਆਂ ਦਾ, ਆਪਾਂ ਡਿਊਟੀ ਲਾਤੀ ਹੁਣ ਪੱਕੀ ਇੱਥੇ।
ਲਓ ਬਈ ਮਿੱਤਰੋ, ਗੱਭਰੂ ਲੱਗਿਆ ਪਿਆ ਫੌੜਾ ਲੈ ਕੇ, ਕਹਿੰਦਾ ਮੈਂ ਤਾਂ ਬੀਜੂਗਾ ਗਾਜਰਾਂ। ਗਾਜਰਾਂ ਹਿਸਾਰ ਸੀਲੀ ਵਾਲੀਆਂ ਬੀਜੂਗਾ ਇਹ ਬਾਈ। ਹੈ ਤਾਂ ਮੁੰਡਾ ਮਿਹਨਤੀ, ਇੱਧਰ ਝੋਨਾ ਲਾ ਰੱਖਿਆ, ਪਹਿਲਾਂ ਇੱਥੇ ਪੱਠੇ ਬੀਜਦਾ ਹੁੰਦਾ ਸੀ। ਆ ਬੂਝੇ ਬਾਝੇ ਜੇ ਵੀ ਲਾ ਰੱਖੇ ਨੇ। ਆਹ ਲਸਣ ਲਾਤੀ ਹੈ, ਉਹ ਲਸਣ ਦੇ ਉੱਤੇ ਪਾਤੀ ਹੈ ਪਰਾਲੀ। ਇੱਧਰ ਪਾਲਕ ਬੀਜਾਂਗੇ ਤੇ ਆਹ ਗਾਜਰਾਂ ਬੀਜਾਂਗੇ ਹਿਸਾਰ ਸੀਲੀ ਵਾਲੀ। ਚੋਬਰ ਲੱਗਿਆ ਪਿਆ ਫੌੜਾ ਲੈ ਕੇ,
ਪੂਰਾ ਜ਼ੋਰ ਲੱਗੀ ਜਾਂਦਾ ਬਾਬੇ, ਉਹ ਮਿਹਨਤ ਬਹੁਤ ਹਾਰਡ ਵਰਕ ਕਰੀ ਜਾਂਦੇ ਪੂਰਾ, ਤੜਕੇ ਦੇ ਲੱਗੇ ਪਏ ਆ ਪੂਰਾ ਜ਼ੋਰੋ ਜ਼ੋਰ ਆ ਵਿੱਚ ਹੀ ਝੋਨਾ ਬਣਾਈ।
ਆਹ ਵੀ ਬੂਝਾ ਲੱਗਿਆ ਵਾ ਇੱਕ। ਆਹ ਚੀਕੂਆਂ ਦਾ ਬੂਝਾ ਲੱਗਿਆ, ਇਹ ਥੋੜਾ ਫਟਾਵ ਘੱਟ ਕਰਦਾ। ਉਹ ਸਾਹਮਣੇ ਅਮਰੂਦ ਲੱਗਿਆ ਵਾ।
ਆਹ ਕਿੰਨੂ ਲੱਗੇ। ਆਹ ਆਪਣਾ ਨਿੰਬੂਆਂ ਦਾ ਬੂਝਾ ਥੋੜਾ ਜਿਹਾ ਖਰਾਬ ਹੋ ਗਿਆ ਤੇ ਆਹ ਪਾਣੀ ਲੱਗੀ ਜਾਂਦਾ। ਉਧਰ ਆਪਾਂ ਜਮੀ ਬੀਜੀ ਹੈ ਤੇ ਛਿੱਟਾ ਮਾਰ ਕੇ ਸੁੱਕੇ 'ਚ ਤੇ ਪਾਣੀ ਲਾਈ ਜਾਂਦੇ ਉੱਤੇ। ਆ ਝੋਨਾ ਖੜਾ, ਇਹ ਬੀ ਵਾਸਤੇ ਬੀਜਿਆ ਹੋਇਆ, ਘੱਟ ਰੇਹ ਸਪਰੇ ਪਾ ਕੇ, ਘੱਟ ਦਵਾਈਆਂ ਛਿੜਕ ਕੇ, ਹਿਸਾਬ ਜਿਹੇ ਦੇ ਪਾਣੀ ਨਾਲ ਵਧੀਆ ਬੀ ਤਿਆਰ ਕਰਿਆ ਆਪਾਂ। ਸ਼ਕਤੀਵਰਧਕ ਦਾ ਬੀ ਸੀ ਨਵਾਂ, ਤੇ ਹੁਣ ਆਪਾਂ ਇਹਨੂੰ ਝਾੜ ਕੇ ਰੱਖਾਂਗੇ। ਸਤਿ ਸ੍ਰੀ ਅਕਾਲ ਜੀ।